ਅੰਮ੍ਰਿਤਸਰ ਤੋਂ ਇਸ ਵੇਲੇ ਦੀ ਵੱਡੀ ਖਬਰ ਥਾਣਾ ਬੀ ਡਿਵੀਜ਼ਨ ਪੁਲਿਸ ਨੇ ਇਰਾਦਾ ਕਤਲ ਦੇ ਮਾਮਲੇ ਵਿੱਚ ਮੁੱਖ ਮਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ ਡੀసీపీ ਜਗਜੀਤ ਸਿੰਘ ਵਾਲੀਆ ਮੁਤਾਬਕ ਗ੍ਰਿਫਤਾਰ ਮਲਜ਼ਮ ਦੀ ਪਛਾਣ ਮਨਿੰਦਰਪਾਲ ਸਿੰਘ ਉਰਫ ਸ਼ਾਲਾ ਵਜੋ ਹੋਈ ਹੈ ਜੋ ਕਿ ਪਿਛਲੇ 3 ਮਹੀਨਿਆਂ ਤੋਂ ਫਰਾਰ ਸੀ ਪੁਲਿਸ ਨੇ ਮਲਜ਼ਮ ਕੋਲੋਂ ਗਲੌਕ ਪਿਸਟਰ 3 ਬੋਰ 6 ਜਿੰਦਾ ਰੋਧ ਅਤੇ ਵਾਰਦਾਤ ਵਿੱਚ ਵਰਤੀ ਗਈ ਐਕਟਿਵਾ ਸਕੂਟੀ ਵੀ ਬਰਾਮਦ ਕੀਤੀ ਹੈ 11 ਅਕਤੂਬਰ 2025 ਨੂੰ ਆਜ਼ਾਦ ਨਗਰ ਵਿੱਚ ਦਰਜੀ ਦੀ ਦੁਕਾਨ 'ਚ ਮਲਜ਼ਮ ਨੇ ਜਾਨ ਨੂੰ ਮਾਰਨ ਦੇ ਨiyet ਨਾਲ 5 ਗੋਲੀਆਂ ਚਲਾਈਆਂ ਜਿਸ ਨਾਲ ਦੋ ਨੌਜਵਾਨ ਗੰਭੀਰ ਜ਼ਖਮੀ ਹੋਏ ਵਾਰਦਾਤ ਤੋਂ ਬਾਅਦ ਮੁਲਜ਼ਮ ਯੂਪੀ ਬਿਹਾਰ ਰਾਹੀਂ ਨੇਪਾਲ ਅਤੇ ਭੂਟਾਨ ਤੱਕ ਭਜਦਾ ਰਿਹਾ ਆਖਿਰਕਾਰ 3 ਜਨਵਰੀ ਨੂੰ ਡੇਰਾ ਬਾਬਾ ਨਾਨਕ ਖੇਤਰ ਤੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਗ੍ਰਿਫਤਾਰ ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਗਹਿਰਾਏ ਨਾਲ ਪੁੱਛਗਿੱਛ ਕੀਤੀ ਜਾਵੇਗੀ ਸਾਡੇ ਮਾਨਯੋਗ ਡੀਜੀਪੀ ਪੰਜਾਬ ਜੀ ਦੁਆਰਾ ਨੋ ਟਾਲਰੈਂਸ ਪਾਲਿਸੀ ਅਗੇਂਸਟ ਗੈਂਗਸਟਰ ਅਗੇਂਸਟ ਬਦਮਾਸ਼ ਅਗੇਂਸਟ ਡਰੱਗਸ ਜਿਹੜੀ ਆ ਟੋਟਲ ਹੀ ਨੋ ਟਾਲਰੈਂਸ ਵਾਲੇ ਪਾਲਿਸੀ ਦੇ ਤਹਿਤ ਹੀ ਜਿਹੜੇ ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਕੁਲਤਾ ਸਾਹਿਬ ਜੀ ਦੁਆਰਾ ਕਈ ਤਰ੍ਹਾਂ ਦੇ ਜਿਹੜੇ ਆਪਰੇਸ਼ਨਸ ਪਹਿਲਾਂ ਵੀ ਚੱਲਦੇ ਗਏ ਤੁਹਾਡੇ ਨਾਲ ਰੂਬਰੂ ਹੋ ਕੇ ਉਹਨਾਂ ਨੇ ਕਈ ਜਿਹੜੀਆਂ ਪਹਿਲਾਂ ਪ੍ਰਾਪਤੀਆਂ ਜਿੰਨੇ ਵੀ ਪਹਿਲਾਂ ਕਿੰਨੇ ਹੀ ਕੇਸ ਜਿਹੜੇ ਪ੍ਰੈਸ ਕਿਤੇ ਗੁਰਾਂ ਵੇ ਦੱਸਿਆ ਗਿਆ ਉਸੇ ਲੜੀ ਦੇ ਤੇ ਇੱਕ ਹੋਰ ਜਿਹੜਾ ਸਾਡਾ 11 11 2025 ਨੂੰ ਇੱਕ BDM ਦੇ ਵਿੱਚ ਕੇਸ ਰਜਿਸਟਰ ਹੋਇਆ ਸੀ ਉਸ ਦਿਨ ਸ਼ਾਮ ਨੂੰ BDM ਦੇ ਵਿੱਚ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਮਲ ਵਿਮਲ ਪ੍ਰੀ ਸਿੰਘ ਜਿਹੜਾ ਵਿਅਕਤੀ ਹੈ ਉਹ ਆਪਣੇ ਇੱਕ ਦੋਸਤ W ਦੇ ਨਾਲ ਇੱਕ ਦਰਜੀ ਦੀ ਦੁਕਾਨ ਤੇ ਖੜਾ ਸੀ ਜਿੱਥੇ ਇੱਕ ਵਿਅਕਤੀ ਨੇ ਆ ਕੇ ਉਹਨੂੰ ਉਹਦੇ ਉੱਪਰ ਗੋਲੀਆਂ ਚਲਾਈਆਂ ਜਿਹੜੀ ਇੱਕ ਉਹਦੇ ਤੇ ਇੱਕ ਉਹਦੇ ਦੋਸਤ ਦੇ ਉੱਤੇ ਜਿਹੜੀ ਲੱਗੀ ਜਿਹੜੇ ਦੋਨੋਂ ਹੀ ਅ ਇੰਜਰਡ ਹੋ ਗਏ ਸੀਗੇ ਉਹਦੇ ਸਬੰਦ ਉਸ ਕੇਸ ਦੇ ਵਿੱਚ ਜਿਹੜਾ ਇਮੀਡੀਏਟਲੀ ਕੇਸ ਰਜਿਸਟਰ ਕਰਕੇ ਸਾਡੇ ਮਾਨ ਜੋ ਕਮਿਸ਼ਨਰ ਸਾਹਿਬ ਜੀ ਨੇ ਜਿਹੜੇ ਸ਼੍ਰੀਮਤੀ ਜਸਰੂਪ ਕੌਰ ਏਡੀਸੀਪੀ 3 ਸਾਰੇ ਏਸੀਪੀ ਈਸਟ ਮਿਸਟਰ ਅਨਵਭ ਜੈਨ ਤੇ ਇੰਸਪੈਕਟਰ ਬਰਜਿੰਦਰ ਸਿੰਘ ਸੈਚੂ ਬੀਡੀ ਵੀ ਜਿਹੜੇ ਆ ਉਹਨਾਂ ਨੂੰ ਇਮੀਡੀਏਟਲੀ ਇਸ ਕੇਸ ਦੇ ਉੱਤੇ ਜਿਹੜਾ ਐਕਸ਼ਨ ਕਰਦੇ ਹੋਏ ਜਿਹੜਾ ਵਿਅਕਤੀ ਇਹਦੇ ਵਿੱਚ ਦੋਸ਼ੀ ਸੀਗਾ ਮਨਿੰਦਰਪਾਲ ਨੰਦਰਪਾਲ ਸਿੰਘ ਔਰ ਪਸ਼ਾਲਾ ਉਹਦੇ ਉੱਪਰ ਜਿਹੜੇ ਹਿਊਮਨ ਇੰਟੈਲੀਜੈਂਸ ਅਦਰ ਟੈਕਨੀਕਲ ਸਰਵੇਲੈਂਸ ਦੇ ਦੁਆਰਾ ਜਿਹੜੀ ਉੱਤੇ ਨਜ਼ਰ ਰੱਖਣੀ ਸ਼ੁਰੂ ਕੀਤੀ ਥੀ ਜੋ ਇਮੀਡੀਏਟਲੀ ਉਹਨੂੰ ਫੜਨ ਲਈ ਟੀਮਾਂ ਨਿਕਲੀਆਂ ਜੋ ਪਤਾ ਲੱਗਾ ਕਿ ਉਹ ਵੱਖ-ਵੱਖ ਸਟੇਟ ਦੇ ਵਿੱਚੋਂ ਪਾਇਦਾ ਹੋਇਆ ਨੇਪਾਲ ਪਟਾਨ ਸੇ ਚਲਾ ਗਿਆ ਸੀ ਹੁਣ ਜਦੋਂ ਹੀ ਉਹ ਵਾਪਸ ਆਇਆ ਸਾਡੇ ਜਿਹੜੇ ਇਮੀਡੀਏਟਲੀ ਪੁਲਿਸ ਵੱਲੋਂ ਐਕਸ਼ਨ ਕਰਦੇ ਹੋਏ ਇਸ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੁਆਰਾ ਜਿਹੜਾ ਉਹਨੂੰ ਕੱਲ ਅਰੈਸਟ ਕਰ ਲਿਆ ਗਿਆ ਹੈਗਾ ਉਹਦੇ ਕੋਲੋਂ ਜਿਹੜਾ ਇੱਕ ਗਲੌਕ ਪਿਸਟ ਤੇ ਜਿਹੜੀ ਉਹਨੇ ਵਾਰਦਾਤ ਦੇ ਵਿੱਚ ਵਿੱਚ ਵਰਤੀ ਐਕਟਿਵ ਅਸਗੀ ਉਹ ਦੋਨੋਂ ਹੀ ਚੀਜ਼ਾਂ ਕਾਬੂ ਕਰਨੀਆਂ ਹੈਗੀਆਂ ਇਸ ਦੇ ਵਿੱਚ ਜਿਹੜੀ ਵਾਰਦਾਤ ਜਿਹੜੀ ਉਹਨੇ ਅੰਜਾਮ ਦਿੱਤੀ ਸੀ ਉਹਦੇ ਵਿੱਚ ਜਿਹੜੀ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇਹਦੇ ਵਜ੍ਹਾ ਰੰਜੇ ਸਮਝ ਆਈ ਹੈ ਜੋ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਕੋਈ ਪੁਰਾਣਾ ਝਗੜਾ ਜਿਹੜਾ ਚੱਲ ਰਿਹਾ ਸੀਗਾ ਜਿਹਦੇ ਕਰਕੇ ਉਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਇਹਦੇ ਵਿੱਚ ਇਮੀਡੀਏਟਲੀ ਸਾਡੀ ਜਿਹੜੀ ਪੁਲਿਸ ਟੀਮ ਨੇ ਸਾਡੇ ਮਾਨਯੋਗ ਸੀਪੀ ਸਾਹਿਬ ਜੀ ਦੀ ਦਿਸ਼ਾ ਨਿਰਦੇਸ਼ ਦੇ ਵਿੱਚ ਤੇ نو ਟੋਲਰੈਂਸ ਅਗੇਂਸਟ ਐਨੀ ਕਾਈਂਡ ਆਫ ਜਿਹੜਾ ਡਰੱਗਸ ਜਾਂ ਜਿਹੜੇ ਕੋਈ ਗੈਂਗਸਟਰ ਜਾਂ ਕੋਈ ਵੀ ਬਦਮਾਸ਼ੀ ਜਿਹੜੀ ਹੈਗੀ ਆ ਨਿਊਸੈਂਸ ਹੈਗੀ ਆ ਉਹਨੂੰ ਨਾ ਬਰਦਾਸ਼ਤ ਕਰਦੇ ਹੋਏ ਐਕਸ਼ਨ ਲੈਂਦੇ ਹੋਏ ਸਾਡੀ ਟੀਮ ਨੇ ਜਿਹੜਾ ਇਹਦੇ ਉੱਪਰ ਜਿਹੜਾ ਇਮੀਡੀਏਟਲੀ ਜਿਹੜੇ ਬੰਦਿਆਂ ਨੂੰ ਫੜਿਆ ਗਿਆ ਹੈਗਾ ਥੈਂਕ ਯੂ ਜਿਹੜੀ ਵਾਲੀ ਵਿਧੀ ਤੁਹਾਨੂੰ ਸੁਣੀ ਸੀ ਆਪਸੀ ਇਹਦਾ ਸਿੱਧਾ ਕੋਈ ਹੋਰ ਵੀ ਗੈਂਗਸਟਰਾਂ ਨਾਲ ਜੁੜੀ ਹੋ ਕੇ ਪਰ ਨਹੀਂ ਇਹਦੇ ਵਿੱਚ ਕੋਈ ਗੈਂਗਸਟਰ ਜਾਂ ਕੋਈ ਪ੍ਰੋਤੀ ਵਾਲਾ ਕੋਈ ਐਂਗਲ ਨਹੀਂ ਹੈ ਪਹਿਲਾਂ ਪੁਰਾਣੇ ਪਹਿਲਾਂ ਆਪਸ ਦੇ ਵਿੱਚ ਮਿੱਤਰ ਰਹੇ ਨੇ ਲekin ਇਹਨਾਂ ਦੇ ਕਿਸੇ ਰੀਜ਼ਨ ਆਪਸ ਦੇ ਵਿੱਚ ਇਹਨਾਂ ਦਾ ਝਗੜਾ ਹੋਇਆ ਉਸੇ ਝਗੜੇ ਦੇ ਵਿੱਚ ਹੀ ਇਹ ਜਿਹੜਾ ਉਹਦੇ ਨੂੰ ਮਾਰਨ ਦੀ ਨੀਅਤ ਨਾਲ ਇਹਨੇ ਉਸ ਦਿਨ ਉਹਦੇ ਤੇ ਗੋਲੀਆਂ ਚਲਾਈਆਂ ਸੀਗੀਆਂ ਤੇ ਨਹੀਂ ਇਹਦੇ ਵਿੱਚ ਜਿਹੜਾ ਇਹ ਹੀ ਦੋਸ਼ੀ ਜਿਹੜਾ ਮੁੱਖ ਦੋਸ਼ੀ ਹੈ ਜਿਹਨੂੰ ਫੜ ਲਿਆ ਗਿਆ ਜਿਹਨੇ ਗੋਲੀ ਚਲਾਈ ਸੀ ਇਹਨੂੰ ਇਹਦੇ ਤੋਂ ਜਿਹੜਾ ਬਲੋਕ ਕ੍ਰਿਸਟਲ ਜਿਹੜਾ ਇਹਨੇ ਵਰਤਿਆ ਸੀ ਉਹ ਵੀ ਮਿਲ ਗਿਆ ਹੈਗਾ ਤੇ ਜਿਹੜਾ ਇਹਨੇ ਐਕਟਿਵਾ ਯੂਜ਼ ਕੀਤੀ ਸੀ ਉਹ ਵੀ ਮਿਲ ਗਿਆ ਨਹੀਂ ਜੀ ਇਹ ਤੇ ਅੱਗੇ ਤਫ਼ਤੀਸ਼ ਦਾ ਸਾਰਾ ਪਾਰਟ ਹੈ ਕਿਥੋਂ ਲੈ ਕੇ ਕਿਸ ਤੋ ਸਾਰਾ ਚੀਜ਼ ਤਫ਼ਤੀਸ਼ ਦੇ ਵਿੱਚ ਆਮੇ ਪਹਿਲੇ ਵੀ ਪਰਚੇ ਦਰਜ ਨੇ ਜਿਹੜਾ ਦੋਸ਼ੀ ਫੜਿਆ ਇਹਦੇ ਉੱਪਰ ਤਿੰਨ ਪਹਿਲਾਂ ਪਰਚੇ ਦਰਜ ਨੇ ਜਿਹੜੇ ਦੋ ਤੇ ਅੰਮ੍ਰਿਤਸਰ ਚ ਨੇ ਗੁਰਦਾਸਪੁਰ ਦੇ ਵਿੱਚ ਆ ਗਏ ਇੱਕ ਇਹਦਾ ਪਰਚਾ ਹੈ 325 ਜਿਹੜਾ 323 324 148 ਨੰਬਰ ਦਾ ਪੀਐਸ ਸੁਲਟਾਨਪੁਰ ਦੂਜਾ 63 ਨੰਬਰ ਐਫਆਈਆਰ ਜਿਹੜਾ 2019 ਦੀ 25 27 ਆਮਜਕ ਦਾ ਹੈ ਬੀਟਵੀਨ ਦੇ ਵਿੱਚ ਹੀ ਪਹਿਲਾਂ ਦਰਜ ਤੀਜਾ ਪਰਚਾ ਜਿਹੜਾ 101 2022 ਨੂੰ 3 ਨੰਬਰ ਐਫਆਈਆਰ 25 ਆਮ ਜਕਤੀ ਪੀਐਸ ਧਾਰੀਵਾਲ ਗੁਰਦਾਸਪੁਰ ਦੇ ਵਿੱਚ ਦਰਜ ਸੋ ਇਹ ਪੁਰਾਣਾ ਮੁੱਲਜ਼ਮ ਹੈਗਾ ਜਿਹਨੂੰ ਆ ਚੌਥਾ ਪਰਚਾ ਇਹ ਸੀਗਾ ਤੇ ਪੁਲਿਸ ਨੇ ਬੜਾ ਵਧੀਆ ਤਰੀਕੇ ਨਾਲ ਨੂੰ ਟ੍ਰੇਸ ਕਰਦੇ ਹੋਏ ਜੋ ਕਿ ਇੱਥੋਂ ਮੁੱਲਜ਼ਮ ਭੱਜ ਚੁੱਕਾ ਸੀਗਾ ਜਦੋਂ ਉਹ ਵਾਪਸ ਆਇਆ ਆਪਣੀ ਪ੍ਰੋਪਰ ਟੈਕਨੀਕਲ ਸਰਵੇਲੈਂਸ ਦੁਆਰਾ ਜਿਹੜੇ ਹਿਊਮਨ ਇੰਟੈਲੀਜੈਂਸ ਦੁਆਰਾ ਵਰਕ ਕਰਦੇ ਹੋਏ ਸਾਡੀ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਨੂੰ ਅਰੈਸਟ ਕੀਤਾ ਵਧੀਆ ਦਾ ਗੱਲ ਨੇਪਾਲ ਭਰ ਗਿਆ ਜੀ ਨਹੀਂ ਇਹ ਗੈਂਗਸਟਰ ਹੈ ਕੋਈ ਇਸ ਤਰੀਕੇ ਦਾ ਕੋਈ ਐਂਗਲ ਇਹਦੇ ਵਿੱਚ ਨਹੀਂ ਹੈ ਨਾਰਮਲ ਜਿਹੜੀ ਇਹਨਾਂ ਦੀ ਆਪਣੀ ਬਦਮਾਸ਼ੀ ਆਪਣੀ ਰੰਜਿਸ਼ ਜਿਹੜੀ ਸੀਗੀ ਆਪਸੀ ਉਹਦੇ ਵਿੱਚ ਹੀ ਕਰਦੇ ਸੀ ਵੈਸੇ ਕਿ ਉਹ ਕੋਈ ਕੁਝ ਐਸ ਸੁਬੋਡੀਨੇਟ ਨਹੀਂ ਨਹੀਂ ਉਹ ਵੈਸੇ ਜਿਹੜਾ ਆਪਣਾ ਭੱਜ ਗਿਆ ਸੀ ਉਤੋਂ ਜਦੋਂ ਪੁਲਿਸ ਤੋਂ ਹੀ ਡਰਦੇ ਕਿ ਗ੍ਰਿਫਤਾਰੀ ਤੋਂ ਡਰਦੇ ਹੋਏ ਭੱਜ ਗਿਆ ਸੀ ਤੇ ਜਦੋਂ ਵਾਪਸ ਆਇਆ ਪੁਲਿਸ ਨੇ ਬੜੇ ਵਧੀਆ ਤਰੀਕੇ ਨਾਲ ਉਹਨੂੰ ਜਿਹੜੀ ਆਪਣੀ ਕਾਰਵਾਈ ਕਰਦੇ ਹੋਏ ਅਰੈਸਟ ਕੀਤਾ ਥੈਂਕ ਯੂ